ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਤੇ ਆਪਣਾ ਵਲੌਗ ਦੇਖਣ ਵਾਸਤੇ ਤੁਸੀਂ ਹਾਜ਼ਰ ਹੋ ਗਏ ਹੋਵੋਗੇ ਜੀ। ਤੇ ਹਾਂਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ, ਟਾਈਮ ਇੱਥੇ ਹੋ ਗਿਆ ਸਵੇਰ ਦੇ ਅੱਠ ਵਜੇ ਦਾ। ਤੇ ਅੱਜ ਮੌਸਮ ਹੋ ਗਿਆ ਵਧੀਆ, ਕਿਉਂਕਿ ਕੱਲ੍ਹ ਮੀਂਹ ਦੋ ਕੱਲ੍ਹ ਵੀ ਪੈ ਗਿਆ, ਸਵੇਰੇ ਵੀ ਪੈ ਗਿਆ, ਰਾਤ ਨੂੰ ਵੀ ਪੈ ਗਿਆ ਤੇ ਇਸ ਕਰਕੇ ਮੌਸਮ 'ਚ ਬਹੁਤ ਫਰਕ ਪੈ ਗਿਆ। ਤੇ ਮੌਸਮ ਠੰਡਾ ਹੋਣ ਕਰਕੇ ਅੱਜ ਆਪਾਂ ਬਣਾ ਰਹੇ ਹਾਂ ਪੂਰੀਆਂ। ਛੋਲਿਆਂ ਦੀ ਸਬਜ਼ੀ ਆਪਾਂ ਕੱਲ੍ਹ ਹੀ ਬਣਾ ਲਈ ਸੀਗੀ ਤੇ ਉਹ ਹੁਣ ਦੋ ਟਾਈਮ ਦੀ ਬਣਾ ਲਈ ਸੀਗੀ, ਸਵੇਰੇ ਵੀ ਹੈਗੀ ਆ ਤੇ ਉਸ ਦੇ ਨਾਲ ਹੀ ਅੱਜ ਆਪਾਂ ਪੂਰੀਆਂ ਦਾ ਇੰਜੋਏ ਕਰਾਂਗੇ ਜੀ। ਤੇ ਹਾਂਜੀ, ਮੌਸਮ ਵਧੀਆ ਹੋ ਗਿਆ। ਹਾਲਾਂਕਿ ਪਹਿਲਾਂ ਬਹੁਤ ਗਰਮੀ ਸੀਗੀ, ਪਰ ਜਿਵੇਂ ਵੀ ਮਰਜ਼ੀ ਆ, ਚਾਹੇ ਗਰਮੀ ਹੋਵੇ ਠੰਡ ਹੋਵੇ, ਫਿਰ ਵੀ ਆਪਾਂ ਏਰੀਆ ਵਧੀਆ 'ਚ ਹੀ ਰਹਿ ਰਹੇ ਹਾਂ, ਕਿਉਂਕਿ ਜਿਹੜੇ ਪਹਾੜਾਂ 'ਤੇ ਰਹਿੰਦੇ ਆ ਹੈ ਨਾ, ਜਾਂ ਜਿੱਥੇ ਜ਼ੀਰੋ ਮਾਈਨਸ ਟੈਂਪਰੇਚਰ ਹੋ ਜਾਂਦਾ ਆ, ਬਰਫ਼ ਜੰਮ ਜਾਂਦੀ ਆ, ਅਤੇ ਉਹਨਾਂ ਵਿਚਾਰਿਆਂ ਨੂੰ ਪੁੱਛ ਕੇ ਦੇਖੋ ਵੀ ਕੀ ਹਾਲ ਹੁੰਦਾ, ਉਹਨਾਂ ਨੂੰ ਰੋਜੀ ਰੋਟੀ ਦਾ ਕਿੰਨਾ ਔਖਾ ਹੋ ਜਾਂਦਾ। ਆਪਾਂ ਤਾਂ ਫਿਰ ਵੀ ਪਲੇਨ ਏਰੀਏ 'ਚ ਰਹਿੰਦੇ ਆ। ਕਹਿੰਦੇ ਹੁੰਦੇ ਨਾ ਵੀ ਜਿਹੜੀ ਮਿੱਟੀ ਨੇ ਆਪਾਂ ਨੂੰ ਰੋਟੀ ਦਿੱਤੀ ਹੋਵੇ ਤਾਂ ਉਸਨੂੰ ਕਦੇ ਨਿੰਦਣਾ ਨਹੀਂ ਚਾਹੀਦਾ ਗਾ। ਹਾਲਾਂਕਿ ਆਪਣੇ ਚਲੋ ਗਰਮੀ ਬਹੁਤ ਪੈਂਦੀ ਆ ਆਪਣੇ ਏਰੀਏ ਦੇ ਵਿੱਚ, ਪਰ ਫਿਰ ਵੀ ਇਸ ਤਰ੍ਹਾਂ ਤਾਂ ਹੈ ਵੀ ਆਪਣੇ ਕੰਮ ਤਾਂ ਸਦਾ ਚੱਲਦੇ ਰਹਿੰਦੇ, ਗਰਮੀ ਸਿਆਲ ਦੇ ਵਿੱਚ ਜਮਾਂ ਬੰਦ ਤਾਂ ਨਹੀਂ ਹੁੰਦੇ ਗੇ। ਅਤੇ ਬਹੁਤ ਸਾਰੀਆਂ ਜਿਹੜੀਆਂ ਜਗ੍ਹਾ ਆ ਜਿੱਥੇ ਜਿਹੜੇ ਇੰਨੀ ਜ਼ਿਆਦਾ ਬਰਫ਼ ਪੈਣ ਲੱਗ ਜਾਂਦੀ ਆ ਹੈ ਨਾ, ਠੰਡ ਬਹੁਤ ਜ਼ਿਆਦਾ ਪੈਂਦੀ ਹੈ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਰਹਿਣਾ ਪੈਂਦਾ, ਉਹਨਾਂ ਦੇ ਕੰਮ ਜਿਹੜੇ ਰੋਜ਼ਗਾਰ ਬੰਦ ਹੋ ਜਾਂਦੇ ਆ। ਜਿੱਦਾਂ ਆਪਾਂ ਦੇਖਦੇ ਹਾਂ ਜੰਮੂ ਕਸ਼ਮੀਰ 'ਚੋਂ ਕਈ ਲੋਕ ਆਉਂਦੇ ਆ ਇੱਧਰ ਹੈ ਨਾ, ਆਪਦੇ ਸ਼ੋਲ ਕੋਟੀਆਂ ਵੇਚਣ ਵਾਸਤੇ, ਵੀ ਠੰਡ ਦੇ ਵਿੱਚ ਉਹਨਾਂ ਦੇ ਕੰਮ ਬੰਦ ਹੋ ਜਾਂਦੇ ਆ। ਅਤੇ ਮੌਸਮ ਹੈਗਾ ਵਧੀਆ ਅਤੇ ਇਸ ਕਰਕੇ ਮੈਂ ਪੂਰੀਆਂ ਦਾ ਆਟਾ ਗੁੰਨ ਕੇ ਥੋੜ੍ਹਾ ਟਾਈਮ ਉਸ ਨੂੰ ਢੱਕ ਕੇ ਰੱਖਤਾ ਅੱਧਾ ਪੌਣਾ ਘੰਟਾ ਵਾਸਤੇ। ਅਤੇ ਫਿਰ ਉਸ ਤੋਂ ਬਾਅਦ ਜੀ ਮੈਂ ਕੀਤੇ ਥੋੜ੍ਹੇ ਜਿਹੇ ਬਰਤਨ ਸਾਫ਼ ਕਰਨ ਵਾਲੇ ਸੀਗੇ, ਉਹ ਕਰ ਲਏ ਸੀਗੇ। ਮੈਂ ਕਿਹਾ ਜਿਹੜਾ ਪੂਰੀਆਂ ਦਾ ਆਟਾ ਹੋਰ ਵਧੀਆ ਹੋ ਜਾਊਗਾ, ਥੋੜ੍ਹਾ ਰੈਸਟ ਕਰੂਗਾ ਤਾਂ। ਅਤੇ ਉਸ ਵਿੱਚ ਮੈਂ ਥੋੜ੍ਹਾ ਜਿਹਾ ਦਹੀਂ ਪਾ ਲਿਆ ਅਤੇ ਲੂਣ ਪਾ ਲਿਆ, ਇਸ ਨਾਲ ਜਿਹੜੀਆਂ ਖਸਤਾ ਪੂਰੀਆਂ ਬਣਦੀਆਂ ਵਧੀਆ। ਅਤੇ ਆਪਾਂ ਜਦੋਂ ਮੀਂਹ ਮੂੰਹ ਪੈਂਦਾ, ਠੰਡਾ ਮੌਸਮ ਹੁੰਦਾ, ਉਦੋਂ ਬਣਾ ਹੀ ਲਈਦੀਆਂ। ਬਾਕੀ ਇਹ ਵੀ ਸੀਗਾ ਮੈਨੂੰ ਕਿਹਾ ਵੀ ਛੋਲਿਆਂ ਦੀ ਸਬਜ਼ੀ ਹੈਗੀ ਆ, ਮੌਸਮ ਠੰਡਾ ਹੈ, ਚਲੋ ਬਣਾ ਹੀ ਲੈਂਦੇ ਛੋਲੇ ਪੂਰੀਆਂ, ਨਾਲੇ ਸਭ ਦੀ ਚੋਇਸ ਜਿਹੜੀ ਖਾਸ ਕਰ ਮਨਵੀਰ ਦੀ ਜਿਹੜੀ ਚੋਇਸ ਆ ਉਹ ਪੂਰੀ ਹੋ ਜੂਗੀ। ਅਤੇ ਇਹ ਹੈਗੇ ਜੀ ਲੋਹੇ ਦੀ ਬਣੀ ਹੋਈ ਚੀਜ਼, ਤੁਸੀਂ ਕਮੈਂਟ ਕਰਕੇ ਦੱਸਿਓ ਜੀ ਤੁਸੀਂ ਇਸ ਨੂੰ ਕੀ ਕਹਿੰਦੇ ਆ। ਇਹ ਆਪਾਂ ਆਟਾ ਜਿਹੜੇ ਪਰਾਤ ਖੁਰਚਣ ਵਾਸਤੇ ਬਣਾਈ ਆ ਅਤੇ ਜਿਹੜੀ ਇੱਕ ਛੋਟੀ ਜਿਹੀ ਹੁੰਦੀ ਆ ਜੇ ਜਿਹੜੀ ਦੁੱਧ ਕਾੜ੍ਹਨੇ ਵਿੱਚ ਕਾੜ੍ਹਨੇ ਦੇ ਵਿੱਚ ਪਾਉਂਦੇ ਹੁੰਦੇ ਆ, ਅਤੇ ਉਹਦਾ ਯੂਜ਼ ਦੱਸਿਓ ਵੀ ਕਿਉਂ ਪਾਉਂਦੇ ਆ ਆਪਾਂ, ਜਦੋਂ ਦੁੱਧ ਕਾੜ੍ਹਨਾ ਧਰਦੇ ਹਾਂ ਉਸ ਵਿੱਚ ਕਿਉਂ ਰੱਖਦੇ ਹਾਂ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਅਤੇ ਲਓ ਜੀ, ਆਪਾਂ ਇੱਥੇ ਸਟੋਰ ਦੀ ਸਫਾਈ ਕਰਨ ਲੱਗ ਗਈ ਸੀਗੀ। ਆਟੇ ਵਾਲੀ ਪੇਟੀ ਹੋ ਗਈ ਸੀ ਖਾਲੀ ਅਤੇ ਮੈਂ ਉਸ ਨੂੰ ਝਾੜ ਕੇ ਚੰਗੀ ਤਰ੍ਹਾਂ ਸਾਫ਼ ਕਰਤਾ। ਇਹ ਗੱਟੇ ਦੇ ਵਿੱਚ ਆਟਾ ਪਿਆਇਆ ਪਿਆ, ਇਹ ਉਸ ਵਿੱਚ ਪਾਉਣਾ ਆ। ਪਹਿਲਾਂ ਤਾਂ ਮੈਂ ਵੇਟ ਕਰਦੀ ਰਹੀ, ਮੈਂ ਕਿਹਾ ਚਲੋ ਰਾਜਵਿੰਦਰ ਆਉਣਗੇ ਤਾਂ ਪਾ ਦੇਣਗੇ, ਪਰ ਫਿਰ ਆਏ ਨਹੀਂ। ਫਿਰ ਮੈਂ ਕਿਹਾ ਚਲੋ ਪਹਿਲਾਂ ਪੋਚਾ ਲਾ ਦਿੰਦੀ ਹਾਂ, ਜਾਨੂੰ ਸੁੱਕ ਜੂਗਾ ਜਦ ਤੱਕ ਆਟਾ ਪਾਉਣਗੇ, ਕਿਉਂਕਿ ਜੇ ਗਿੱਲੇ ਥਾਂ 'ਤੇ ਥੋੜ੍ਹਾ ਬਹੁਤਾ ਵੀ ਖਿੱਲਰ ਗਿਆ ਤਾਂ ਉੱਥੇ ਹੀ ਜੰਮ ਜਾਣਾ ਹੈ ਨਾ।
ਵੈਸੇ ਤਾਂ ਬੱਦਲ ਜੇ ਬਹੁਤ ਬਣੇ ਹੋਏ ਆ, ਮੀਂਹ ਦਾ ਕੋਈ ਪਤਾ ਨਹੀਂਗਾ ਵੀ ਆ ਗਿਆ, ਪਰ ਇੰਨਾ ਵੀ ਮੌਸਮ ਠੰਡਾ ਹੋਇਆ ਪਿਆ ਆ। ਉਸ ਤੋਂ ਬਾਅਦ ਜੀ ਆਪਾਂ ਬਣਾਉਣ ਲੱਗ ਗਏ ਪੂਰੀਆਂ। ਅਤੇ ਵੈਸੇ ਤਾਂ ਮੈਂ ਸੋਚਿਆ ਸੀ ਥੋੜ੍ਹਾ ਜਿਹਾ ਹੋਰ ਟਾਈਮ ਠਹਿਰ ਕੇ ਕਰੂੰਗੀ, ਸਾਫ਼ ਸਫਾਈ ਸਾਰੇ ਕਰ ਲੈਂਦੀ ਹਾਂ, ਪਰ ਅੱਜ ਥੋੜ੍ਹਾ ਜਿਹਾ ਮੌਸਮ ਠੰਡਾ ਕਰਕੇ ਸਾਰਿਆਂ ਨੂੰ ਛੇਤੀ ਭੁੱਖ ਲੱਗ ਗਈ ਅਤੇ ਇਸ ਕਰਕੇ ਕਹਿੰਦੇ ਵੀ ਬਣਾਉਣ ਨਹੀਂ ਲੱਗੇ। ਮੈਂ ਕਿਹਾ ਚਲੋ ਮੈਂ ਬਣਾ ਲੈਂਦੀ ਹਾਂ ਪੂਰੀਆਂ। ਅਤੇ ਇੱਥੇ ਰਾਜਵਿੰਦਰ ਵੀ ਮੇਰੀ ਹੈਲਪ ਕਰਨ ਲੱਗ ਗਏ ਸੀਗੇ, ਕਹਿੰਦੇ ਨਹੀਂ ਤਾਂ ਐਵੇਂ ਵੀ ਗੈਸ ਜਿਹੜਾ ਆ ਵੇਸਟ ਜਾਊਗਾ, ਜਾਂ ਤਾਂ ਵੀ ਥੋੜ੍ਹਾ ਪਹਿਲਾਂ ਵੇਲ ਕੇ ਰੱਖ ਲੈਂਦੀ। ਅਤੇ ਮੈਂ ਫਿਰ ਛੇਤੀ ਕਾਹਲੀ 'ਚ ਲੱਗ ਗਈ, ਮੈਂ ਕਿਹਾ ਚਲੋ ਕਾਹਲੀ ਕਰ ਰਹੇ ਆ ਵੀ ਸਾਰੇ ਖਾ ਲੈਣਗੇ, ਕਿਉਂਕਿ ਨਾਲ ਦੇ ਨਾਲ ਗਰਮ ਗਰਮ ਖਾ ਲੈਣਗੇ ਤਾਂ ਵਧੀਆ, ਮੇਰਾ ਕੰਮ ਵੀ ਛੇਤੀ ਜਿਹੜਾ ਨਿਬੜ ਜੂਗਾ। ਅਤੇ ਇੱਥੇ ਮੈਂ ਦੇਖ ਰਹੀ ਸੀ, ਮੈਂ ਕਿਹਾ ਤੇਲ ਕਲਕ ਗਿਆ ਕਿ ਨਹੀਂ, ਥੋੜ੍ਹਾ ਜਿਹਾ ਮੈਂ ਵਿੱਚ ਆਟਾ ਪਾ ਕੇ ਦੇਖਿਆ ਸੀਗਾ, ਪਰ ਤੇਲ ਵਧੀਆ ਕਲਕ ਗਿਆ ਸੀਗਾ। ਅਤੇ ਵਧੀਆ ਲੱਗਦਾ ਨਾ ਇਹੋ ਜਿਹਾ ਮੌਸਮ ਹੋਵੇ, ਫਿਰ ਇਹ ਜਿਹੀ ਚੀਜ਼ ਬਣਾਉਣੀ ਥੋੜ੍ਹੀ ਜਿਹੀ ਸਪਾਈਸੀ ਜਿਹੀ ਵਧੀਆ ਲੱਗਦੀ ਹੈ। ਨਹੀਂ ਤਾਂ ਗਰਮੀ 'ਚ ਤਾਂ ਬਿਲਕੁਲ ਵੀ ਜੀਅ ਨਹੀਂ ਕਰਦਾ ਇਹ ਜਿਹੀ ਚੀਜ਼ ਬਣਾਉਣ ਨੂੰ, ਨਾ ਤਾਂ ਬਣਾਉਣ ਨੂੰ ਜੀਅ ਕਰਦਾ, ਨਾ ਹੀ ਖਾਣ ਨੂੰ ਜੀਅ ਕਰਦਾ ਆ। ਵਧੀਆ ਫੁੱਲੀਆਂ ਫੁੱਲੀਆਂ ਪੂਰੀਆਂ ਅੱਜ ਬਣ ਕੇ ਤਿਆਰ ਹੋ ਰਹੀਆਂ। ਅਤੇ ਤੁਸੀਂ ਦੱਸਿਓ ਕਮੈਂਟ ਕਰਕੇ, ਤੁਸੀਂ ਮੀਂਹ ਦੇ ਵਿੱਚ ਕੀ ਕੁਛ ਬਣਾਉਣਾ, ਕੀ ਕੁਛ ਖਾਣਾ ਜਿਹੜਾ ਪਸੰਦ ਕਰਦੇ ਆ, ਤੁਹਾਡੇ ਫੈਮਿਲੀ ਨੂੰ ਕੀ ਕੁਛ ਪਸੰਦ ਹੁੰਦਾ ਆ। ਆਮ ਤਾਂ ਇਹ ਹੁੰਦਾ ਵੀ ਜਦੋਂ ਮੀਂਹ ਪੈਂਦਾ ਸਾਰੇ ਘਰਾਂ ਦੇ ਵਿੱਚ ਹੁੰਦਾ ਵੀ ਕੁਛ ਤੇਲ ਸਾੜੀਏ ਹੈ ਨਾ, ਕੁਛ ਬਣਾਈਏ ਇਹ ਜਿਹੀ ਚੀਜ਼ ਮੀਂਹ ਪੈਣ ਦੀ ਖੁਸ਼ੀ ਦੇ ਵਿੱਚ। ਅਤੇ ਅੱਜ ਮੈਂ ਕਿਹਾ ਬਣਾ ਲੈਂਦੇ ਹਾਂ ਪੂਰੀਆਂ। ਅਤੇ ਮੰਮੀ ਨੂੰ ਅਸੀਂ ਹੱਸ ਰਹੇ ਸੀ, ਅਸੀਂ ਕਿਹਾ ਇੱਕ ਦਿਨ ਮਾਲਪੂੜੇ ਬਣਾ ਕੇ ਖਿਲਾਏ, ਤਾਂ ਮੰਮੀ ਕਹਿੰਦੇ ਵੀ ਜਦੋਂ ਸਾਉਣ ਦੇ ਵਿੱਚ ਬਣਾਵਾਂਗੇ, ਸਾਉਣ ਦੇ ਵਿੱਚ ਬਣਾਈ ਦੇ ਹੁੰਦੇ ਮਾਲਪੂੜੇ।
ਮੈਂ ਤੇਰੀ ਦੁਸ਼ਮਣ ਤੂੰ।
ਵਧੀਆ ਕਰਕੇ ਤੇ ਅੱਜ ਕਰ ਰਹੇ ਆ ਮਸਤੀ, ਨਹੀਂ ਤਾਂ ਇਸ ਟਾਈਮ ਕੂਲਰਾਂ ਦੇ ਅੱਗੇ ਪੈ ਜਾਂਦੇ ਹੁੰਦੇ ਆ। ਜ਼ੋਰ ਦੀ ਮਾਰ, ਐਵੇਂ ਨਹੀਂ ਸੁਣਦਾ।
ਦਾਦੂ ਜੀ।
ਆ ਜਾਓ ਗੱਲਾਂ ਕਰ ਲਈਏ ਕਿ। ਦੀਪਾ ਬਾਬਾ ਅੱਜ ਸਕੂਲ ਨਹੀਂ ਜਾਣਾ ਸੀ? ਛੁੱਟੀ ਆ? ਜੀ ਲੱਗ ਗਿਆ ਸਕੂਲੇ? ਵਧੀਆ? ਮੈਡਮ ਕੁਛ ਕਹਿੰਦੀਆਂ ਤਾਂ ਨਹੀਂ?
ਮੇਰੀ ਗੱਲ ਤੇ ਸੁਣ, ਜੀ ਲੱਗ ਗਿਆ ਸਕੂਲੇ ਵਧੀਆ? ਮੈਡਮ ਕੁਛ ਨਹੀਂ ਕਹਿੰਦੀਆਂ, ਡਾਂਟਦੀਆਂ ਤਾਂ ਨਹੀਂ? ਖੇਲਦਾ ਰਹਿਣਾ? ਚਲ ਵਧੀਆ ਫਿਰ ਤਾਂ, ਹੁਣ ਡੇਲੀ ਜਾਇਆ ਕਰੂੰਗਾ। ਠੀਕ ਹੈ, ਅੰਦਰ ਬਹਿ ਕੇ ਖੇਲੋ ਨਾ।
ਇੱਕ ਵਾਰੀ ਬਣਾ ਤੇ ਇਹਨੂੰ ਭਾਬੀ।
ਭਾਬੀ ਬਣ ਗਏ ਦੇਰ ਭਾਬੀ। ਮੀਂਹ ਦਾ ਇੰਜੋਏ ਕਰ ਰਿਹਾ ਹੈ। ਇੱਧਰ ਗਲੀ ਮੀਂਹ ਪਿਆ। ਸ਼ਾਮ ਦਾ ਟਾਈਮ ਹੋ ਗਿਆ ਦਾਲ ਸਬਜ਼ੀ ਬਣਾਉਣ ਦਾ, ਅਤੇ ਅੱਜ ਬਣ ਰਹੀ ਹੈ ਦਾਲ ਅਤੇ ਕਰੇਲੇ। ਕਰੇਲੇ ਸੀਗੇ ਜੀ ਪੰਜ ਤੋੜੇ ਸੀਗੇ, ਮੰਮੀ ਨੇ ਕੱਲ੍ਹ ਸ਼ਾਮੀ ਤੋੜ ਲਏ ਸੀਗੇ ਅਤੇ ਸਵੇਰੇ ਹੀ ਕੱਟ ਕੇ ਰੱਖਤੇ ਸੀਗੇ। ਕਹਿੰਦੇ ਵੀ ਧੁੱਪ ਤਾਂ ਨਿਕਲਣੀ ਨਹੀਂ ਗੀ ਅਤੇ ਚਲੋ ਕੱਟ ਕੇ ਲੂਣ ਲਾ ਕੇ ਰੱਖ ਦਿੰਦੇ ਹਾਂ, ਵੀ ਜਿਹਨਾਂ ਫਿਰ ਇਹਦੀ ਕੜੱਤਣ ਜਿਹੀ ਨਹੀਂ ਆਉਂਦੀ ਗੀ। ਅਤੇ ਕਰੇਲੇ ਸੀਗੇ ਪੰਜ ਹੀ, ਪੰਜਾਂ 'ਚੋਂ ਇੱਕ ਤਾਂ ਥੋੜ੍ਹਾ ਪੱਕ ਗਿਆ ਸੀਗਾ, ਕਿਉਂਕਿ ਹੁਣ ਵੇਲ ਬਹੁਤ ਫੈਲ ਗਈ ਹੈ ਨਾ ਗਾਰਡਨ ਦੇ ਵਿੱਚ, ਅਤੇ ਕਈ ਵਾਰ ਦਿਖਦੇ ਵੀ ਨਹੀਂ ਵੀ ਇੰਨਾ ਜ਼ਿਆਦਾ ਫੈਲ ਗਈ ਆ। ਅਤੇ ਬਾਕੀ ਭਿੰਡੀਆਂ ਦੇ ਬੂਟੇ ਵੀ ਕਾਫੀ ਵੱਡੇ ਹੋ ਗਏ ਆ, ਅਤੇ ਇਸ ਕਰਕੇ ਥੋੜ੍ਹੇ ਸੀਗੇ ਕਰੇਲੇ, ਅਤੇ ਚਲੋ ਮੈਂ ਕਿਹਾ ਭਰ ਕੇ ਨਹੀਂ ਬਣਾਉਂਦੇ ਗੀ, ਕੱਟ ਕੇ ਬਣਾ ਲੈਂਦੇ ਹਾਂ ਅਤੇ ਨਾਲ ਬਣਾ ਲੈਂਦੇ ਹਾਂ ਦਾਲ, ਕਿਉਂਕਿ ਕਰੇਲੇ ਕਹਿ ਦਿੰਦੇ ਗਰਮ ਹੁੰਦੇ ਆ, ਵੀ ਨਾਲ ਦਾ ਦਾਲ ਜਾਂ ਰਾਇਤਾ ਬਣਾਇਆ ਹੋਵੇ ਤਾਂ ਵਧੀਆ ਹੁੰਦਾ ਆ। ਅਤੇ ਇਸ ਕਰਕੇ ਮੈਂ ਬਣਾ ਰਹੀ ਸੀ ਨਾਲ ਧੋਵੀਂ ਮੂੰਗੀ ਮਸਰੀ ਦੀ ਦਾਲ ਅਤੇ ਨਾਲ ਹੀ ਕਰੇਲੇ। ਇਹ ਕੜਾਹੀ ਆਪਣੀ ਸਵੇਰੇ ਪੂਰੀਆਂ ਵਾਲੀ ਪਈ ਸੀਗੀ, ਤੇਲ ਮੈਂ ਕੱਢ ਲਿਆ ਸੀਗਾ, ਜ਼ਿਆਦਾ ਸੀਗਾ, ਅਤੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਬਣਾ ਰਹੀ ਸੀਗੀ ਫਰਾਈ ਕਰਕੇ। ਅਤੇ ਪਿਆਜ਼ ਵਗੈਰਾ ਸਾਰਾ ਕੁਛ ਸਵੇਰੇ ਹੀ ਕੱਟਤਾ ਸੀਗਾ ਮੰਮੀ ਨੇ। ਮੈਂ ਕਿਹਾ ਚਲੋ ਤੁਸੀਂ ਬੈਠੇ ਆ, ਤੁਸੀਂ ਕੱਟ ਦਿਓ, ਫਿਰ ਮੈਂ ਦੁਪਹਿਰ ਨੂੰ ਲਾ ਦੂੰਗੀ ਤੜਕਾ। ਦੁਪਹਿਰ ਨੂੰ ਫਿਰ ਮੈਂ ਮਸ਼ੀਨ ਦਾ ਕੰਮ ਕਰਨ ਲੱਗ ਗਈ ਅਤੇ ਹੁਣ ਸ਼ਾਮ ਹੀ ਪੈ ਗਈ। ਅਤੇ ਇੱਥੇ ਮੇਰੇ ਪਾਉਣ ਲੱਗੀ ਅਤੇ ਮੇਰੇ ਹੱਥ 'ਤੇ ਛਿੱਟਾ ਜਿਹਾ ਪੈ ਗਿਆ, ਹੱਥ ਬੜਾ ਜਿਵੇਂ ਮੈਂ ਕਿਹਾ ਛਾਲਾ ਜਿਹਾ ਨਾ ਹੋ ਜਾਵੇ। ਫਿਰ ਮੈਂ ਥੋੜ੍ਹੀ ਜਿਹੀ ਬਰਫ਼ ਲਾਈ ਹੱਥ 'ਤੇ, ਅਤੇ ਪਰ ਨਹੀਂ ਵੀ ਜ਼ਿਆਦਾ ਨਹੀਂ ਹੋਇਆ, ਥੋੜ੍ਹਾ ਜਿਹਾ ਹੀ ਸੀਗਾ। ਨਾਲ ਹੀ ਮੈਂ ਪੱਖਾ ਸੈੱਟ ਕੀਤਾ ਪੱਖਾ, ਕਿਉਂਕਿ ਨਾ ਗਰਮੀ ਬੜੀ ਹੁਣ ਜਿਵੇਂ ਸ਼ਾਮ ਦਾ ਟਾਈਮ ਹੋ ਗਿਆ ਤਾਂ ਹੁਮਸ ਜਿਹੀ ਹੋ ਗਈ ਸੀਗੀ, ਨਹੀਂ ਤਾਂ ਸਾਰਾ ਦਿਨ ਤਾਂ ਮੌਸਮ ਵਧੀਆ ਸੀ। ਬਾਕੀ ਰਸੋਈ ਦੇ ਵਿੱਚ ਤਾਂ ਵੈਸੇ ਵੀ ਗਰਮੈਸ਼ ਰਹਿੰਦੀ, ਬਾਹਰ ਹਲਚਲ ਹੋ ਰਹੀ ਸੀਗੀ ਵੀ ਕਹਿੰਦੇ ਢੱਠਾ ਆ ਕੇ ਦਾਣਾ ਖਾ ਗਿਆ, ਜਿਹੜਾ ਗਾਂ ਵਾਸਤੇ ਭਿੰਤਾ ਹੁੰਦਾ ਇਸ ਟਾਈਮ ਪਾਉਂਦੇ ਹੁੰਦੇ ਚੋਣ ਲੱਗੇ, ਉਹ ਵੀ ਖਾ ਗਿਆ ਅਤੇ ਡਰਮ ਦੇ ਵਿੱਚੋਂ ਵੀ ਕੁਛ ਖਾ ਗਿਆ।
ਇਹ ਦੀ ਹੈ ਹਵਾ ਜੀ।
ਅਤੇ ਮੈਂ ਕਿਹਾ ਕੱਲ੍ਹ ਉਹਨੂੰ ਕੁਛ ਪਾਇਆ ਨਹੀਂ, ਉਹ ਵੀ ਦਾਲ ਆ ਗਿਆ, ਮੌਕਾ ਮਿਲ ਗਿਆ ਉਹਨੂੰ ਅਤੇ ਉਹ ਵੀ ਖਾ ਗਿਆ। ਅਤੇ ਇਹ ਅਵਾਰਾ ਪਸ਼ੂ ਬੜੇ ਤੰਗ ਕਰਦੇ ਆ। ਖਾ ਗਿਆ ਤਾਂ ਸਾਡੇ ਕਰਮਾਂ 'ਚ ਸੀਗਾ, ਹੁਣ ਖਾ ਲਿਆ।
ਮੈਂ ਉਦੋਂ ਪਹਿਲਾਂ ਥੜੀ ਜੀ ਤੇ ਬੈਠਾ, ਮੈਂ ਵੇਖਿਆ ਹੀ, ਮੈਂ ਕਿਹਾ ਇੱਧਰ ਨੂੰ ਜਾਈ ਜਾਂਦਾ, ਮੈਂ ਕਿਹਾ ਚੱਲ ਗਾਂਹ ਟੱਪ ਜੂ ਕਿਹੜਾ
ਤੁਸੀਂ ਫਿਰ ਉੱਧਰ ਗੱਲਾਂ ਲੱਗ ਗਏ।
ਸਿਲੰਡਰ ਮੁੱਕ ਗਿਆ।
ਉੱਠ ਕੇ ਮਾਤਾ ਸਗੋਂ ਇੱਧਰ ਨੂੰ ਹੁੰਦੀ, ਮੂਹਰੇ ਡੈਡੀ ਬਹਿ ਗਏ ਮੂਹਰੇ ਤੇ।
ਮੈਂ ਤਾਂ ਇੱਧਰ ਨੂੰ ਹੋਣਾ ਤੇ ਮੈਂ ਤਾਂ ਪੁੰਜ ਬਾਹਰ ਨੂੰ ਯਾਰ।
ਹਾਂ।
ਉਹ ਨਹੀਂ, ਉਹਨਾਂ ਦੇ ਡਰਮ ਚ ਪਾਇਆ ਤੇ ਡਰਮ ਚੋਂ ਕੱਢ ਕੱਢ ਕੇ ਡਰਮ ਦੇ ਵਿੱਚ ਕੱਢ ਕੇ ਵਜੇ ਉਹਨਾਂ ਡਰਮ ਤੋਂ ਉੱਤੇ ਗੱਟਾ ਜਿਹਾ ਲਾਹ ਲਿਆ, ਗਾਂਹ
ਕੱਢ ਦੇ ਤੇ ਮੈਂ ਤਾਂ ਕੱਢਦੀ ਨਾ ਮੁੱਕ ਨਹੀਂ
ਅਤੇ ਭਾਬੀ ਨੂੰ ਬਾਤੀ ਉੱਥੇ ਦਿੱਤੀ ਗਾਣੇ ਦੀ ਭੱਟੀ। ਕਾਹਦੇ ਚੋਂ?
ਹਾਂ,
ਡਰਮ ਚੋਂ। ਤੇ ਫਿਰ ਇੱਕ ਚੋਂ ਕੱਢੋ, ਨਾਲੇ ਕੀਪਾ ਚੋਂ, ਉਹ ਚੋਂ ਕਿੱਥੋਂ ਲਾ ਲਿਆ, ਨਾਲੇ ਡਰਮ ਚੋਂ ਲਾ ਲਿਆ।
ਉਹ ਤਾਂ ਭਰਿਆ ਹੀ ਨਹੀਂ।
ਪਾਵਾਂ ਪਾਣੀ?
ਹੋਰ ਖੋਲੋ।
ਲਾ ਲਓ ਵੀ ਸੁੱਕਾ ਹੀ ਪਾਉਣਾ।
ਉਹ ਉਹ ਵੀ ਕਹਿੰਦਾ ਹੋਣਾ ਕੱਲ ਮੇਰੇ ਤੋਂ ਲੁਕੋ ਲੁਕੋ ਕੇ ਰੱਖਦੇ ਸੀਗੇ, ਖਾ ਲਓ, ਲੈ ਲਓ ਹੁਣ। ਇਹ ਇੱਦਾਂ ਦਾ ਖਾ ਖਾ ਕੇ ਪਲਿਆ। ਲਓ ਜੀ, ਢਲਦਾ ਹੋਇਆ ਦਿਨ ਤੇ ਛਿਪਦਾ ਹੋਇਆ ਸੂਰਜ ਬਹੁਤ ਹੀ ਸੋਹਣਾ ਲੱਗ ਰਿਹਾ ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ ਦਾ ਕਰ ਰਹੇ ਹਾਂ ਐਂਡ। ਵਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।